ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਆਪਾਂ ਚੱਲੇ ਹਾਂ ਜੀ ਅਲਹੌਰਾਂ ਵਾਲੇ ਗੁਰਦੁਆਰਾ ਸਾਹਿਬ, ਜੋ ਕਿ ਨਾਭਾ ਸ਼ਹਿਰ ਦੇ ਵਿੱਚ ਸਥਿਤ ਹੈ। ਵੈਸੇ ਨਾਭੇ ਤੋਂ ਇੱਕ ਸਾਈਡ ਜਾ ਕੇ ਚਾਰ ਪੰਜ ਕਿਲੋਮੀਟਰ ਸੜਕ ਸਿੰਗਲ ਜਾਂਦੀ ਉੱਥੇ ਹੈ। ਅੱਜ ਉੱਧਰ ਚੱਲਾਂਗੇ ਆਪਾਂ ਦਰਸ਼ਨ ਕਰਨ, ਤੁਹਾਨੂੰ ਦਿਖਾਵਾਂਗੇ ਸਾਰੇ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ। ਸਾਰੇ ਬੱਚੇ ਫਿਰਦੇ ਖੇਡਦੇ ਦੇਖੋ ਭਾਈ, ਅੱਜ ਨੂੰ ਮੌਕਾ ਮਿਲਿਆ ਬਾਹਰ ਆਉਣ ਦਾ, ਤੇ ਤੁਹਾਨੂੰ ਸਾਰਾ ਬਲੌਗ ਦਿਖਾਵਾਂਗੇ, ਬਣੇ ਰਹੋ ਆਪਣੇ ਬਲੌਗ ਨਾਲ।
ਤਾਂ ਇੱਧਰ ਨੂੰ ਜਾਊਗਾ ਗੁਰੂ ਘਰ, ਤਾਂ ਇੱਕ ਗੁਰੂ ਘਰ ਆ ਰਿਹਾ। ਉਹ ਤਾਂ ਮੈਨੂੰ ਪਤਾ ਹੈ ਹੁਣ ਤਾਂ ਸਾਰੇ ਆ, ਹੁਣ ਨਾ ਤੂੰ ਪੁੱਛ।
ਦੇਖ ਯਾਰ, ਹਾਂ ਆਓ ਬੰਦਾ ਬਾਹਰ।
ਉਰੇ ਉਰੇ ਵਾਲੇ ਜਾਣਾ ਕਿ ਉਧਰਲੇ ਜਾਣਾ ਹੈ?
ਹਾਂ, ਗੇਟ ਜਿੱਥੇ ਮਰਜੀ ਵਾਜਾ ਤੇਰੇ ਜੀ ਕਰਦਾ।
ਤੂੰ ਦੱਸ ਕਿ ਲਾਹੌਰ ਵਾਲੇ ਚੱਲੀਏ ਪਹਿਲਾਂ?
ਤੂੰ ਦੇਖ।
ਦੁਪਹਿਰਾ ਜਾਂ ਹੋ- ਮੈਂ ਤਾਂ ਕਹਿੰਦਾ ਦੁਪਹਿਰਾ ਜਾਂ ਹੋ ਜੂ ਲਾਹੌਰ ਵਾਲੇ। ਹਾਂ,
ਹਾਂ, ਟਾਈਮ ਤਾਂ ਟਾਈਮ ਤਾਂ ਦਿੰਦਾ ਲੱਗ ਯਾਰ, ਉਹਦਾ ਕੋਈ ਚੱਕਰ ਹੀ ਨਹੀਂ, ਉਹ ਵੀ ਕਿੱਡੀ ਗੱਲ ਹੈ।
ਕਿਲੋਮੀਟਰ ਵੱਧ ਸਹੀ, ਗੇੜਾ ਕਿਲੋਮੀਟਰ ਦਾ ਵੱਧ ਲਾਤਾ।
ਲਓ ਜੀ, ਗੁਰਦੁਆਰਾ ਸਾਹਿਬ ਦੇ ਬਾਹਰ ਆਪਾਂ ਪਹੁੰਚ ਚੁੱਕੇ ਹਾਂ। ਗੁਰਦੁਆਰਾ ਸਾਹਿਬ ਅਲਹੌਰਾ ਸਾਹਿਬ ਵਾਲਾ, ਜੋ ਕਿ ਨਾਭਾ ਸ਼ਹਿਰ ਦੇ ਲਵੇ ਮੌਜੂਦ ਹੈ, ਤੇ ਸਾਰਾ ਦਿਖਾਵਾਂਗੇ। ਪਿੱਛੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ ਤੁਸੀਂ, ਸਾਰੇ ਦਰਸ਼ਨ ਕਰਾਵਾਂਗੇ, ਬਣੇ ਰਹੋ ਆਪਣੇ ਬਲੌਗ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ, ਤੁਹਾਨੂੰ ਕਰਾਵਾਂਗੇ ਸਾਰੇ ਦਰਸ਼ਨ, ਬਣੇ ਰਹੋ ਆਪਣੇ ਬਲੌਗ ਨਾਲ। ਤੁਹਾਨੂੰ ਦਿਖਾਵਾਂਗੇ ਸਾਰਾ ਗੁਰਦੁਆਰਾ ਸਾਹਿਬ, ਗੁਰਦੁਆਰਾ ਅਲਹੌਰਾ ਸਾਹਿਬ। ਚਲੋ ਬਈ, ਥੱਕੇ ਕੈਂਡੀਡੇਟ ਥੱਕ ਚੁੱਕੇ ਨੇ ਸਾਡੇ।
ਅਸੀਂ ਥੱਕ ਚੁੱਕੇ ਹਾਂ।
ਹਾਂ, ਤੇ ਹੁਣ ਕਰਾਵਾਂਗੇ ਦਰਸ਼ਨ ਜੀ। ਉਹ ਉਹ ਸੀ ਹੋਰ ਚੱਕਰ ਸੀ, ਉਹ ਹੋਰ ਚੱਕਰ ਸੀ, ਇਹ ਹੋਰ ਚੱਕਰ ਹੈ। ਲਓ ਜੀ, ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਤੁਹਾਨੂੰ ਦਿਖਾਵਾਂਗੇ ਸਾਰਾ ਗੁਰੂ ਘਰ। ਕੋਈ ਨਾ ਕੋਈ ਨਾ, ਲੈਣ ਦੇ ਨਹੀਂ ਯਾਰ, ਕੋਈ ਨਹੀਂ ਕਹਿੰਦਾ ਕੋਈ।
ਆਇਆ ਪ੍ਰੀਤਾ।
ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ, ਗੁਰਦੁਆਰਾ ਅਲਹੌਰਾ ਸਾਹਿਬ ਨਾਭਾ ਪਹੁੰਚੇ ਸੀ ਆਪਾਂ ਅੱਜ। ਦੇਖੋ ਬੱਚੇ ਮਸਤੀ ਕਰਦੇ ਹੋਏ ਭਾਈ। ਵਾਹਿਗੁਰੂ। ਲੈ ਵੀ ਕੱਢ। ਹੁਣ ਆਪਾਂ ਚੱਲਾਂਗੇ ਦਰਬਾਰ ਸਾਹਿਬ, ਤੁਹਾਨੂੰ ਕਰਾਵਾਂਗੇ ਦਰਸ਼ਨ, ਬਣੇ ਰਹੋ ਆਪਣੇ ਬਲੌਗ ਨਾਲ। ਵਾਹਿਗੁਰੂ। ਕਰੋ ਜੀ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ, ਗੁਰਦੁਆਰਾ ਸਾਹਿਬ ਅਲਹੌਰਾ ਸਾਹਿਬ ਨਾਭਾ ਪਹੁੰਚੇ ਸੀ ਆਪਾਂ।
ਅੱਜ ਆਪਾਂ ਪਹੁੰਚੇ ਹੋਏ ਜੀ ਗੁਰਦੁਆਰਾ ਅਲਹੌਰਾ ਸਾਹਿਬ। ਲਓ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਦੇ। ਆਪਾਂ ਚੱਲਾਂਗੇ ਅੰਦਰ। ਦੇਖੋ, ਇਹ ਬਹੁਤ ਸੁੰਦਰ ਦਰਬਾਰ ਸਾਹਿਬ। ਬਾਹਰੋਂ ਦੇਖੋ ਜੀ, ਕਿੰਨਾ ਸੁੰਦਰ ਬਣਿਆ ਹੋਇਆ ਹੈ। ਵੇਖ ਰਹੇ ਹੋ ਤੁਸੀਂ ਅਲਹੌਰਾਂ ਵਾਲਾ ਗੁਰਦੁਆਰਾ ਸਾਹਿਬ, ਪਿੰਡ ਅਲਹੌਰਾ, ਨਾਭਾ। ਲਓ ਜੀ, ਆਪਾਂ ਚੱਲਾਂਗੇ ਦਰਬਾਰ ਸਾਹਿਬ ਦੇ ਅੰਦਰ, ਤੁਹਾਨੂੰ ਕਰਾਵਾਂਗੇ ਦਰਸ਼ਨ। ਵਾਹਿਗੁਰੂ ਵਾਹਿਗੁਰੂ ਜੀ। ਦੇਖੋ ਜੀ, ਕਰੋ ਦਰਸ਼ਨ। ਵਾਹਿਗੁਰੂ।
ਨਹੀਂ ਕੀ ਸਾਥ ਨਹੀਂ ਕਰਦਾ ਫਿਰ ਬਣਾਓ ਤਾਂ ਐਂ ਤਾਂ ਕਹਿੰਦਾ ਹਨਾ ਦੇਖ ਚੁੱਪ ਜਾ ਕਹਿੰਦੇ ਨਾਲ ਤਾਂ ਹਟ ਜਾਂਦੇ ਆ। ਹਲੋ ਹਲੋ। ਹੂੰ ਹੂੰ ਹੂੰ
ਇਤਿਹਾਸ।
ਹਾਂ, ਇਤਿਹਾਸ ਪਤਾ ਹੀ ਆ।
ਹਾਂਜੀ, ਵਾਹਿਗੁਰੂ ਜੀ, ਏਕ ਓੰਕਾਰ ਸਤਿਗੁਰ ਪ੍ਰਸਾਦ। ਗੁਰਦੁਆਰਾ ਸਿੱਧਸਰ ਈਸਰਪੁਰਾ ਲਾਹੌਰਾਂ ਸਾਹਿਬ ਦਾ ਸੰਖੇਪ ਇਤਿਹਾਸ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇਸ ਇਸ ਅਸਥਾਨ ਤੇ ਜੋ ਸਮਾਧ ਬਣੀ ਹੋਈ ਹੈ, ਇਹ ਬਾਬਾ ਸਿੱਧ ਜੀ ਦੀ ਹੈ। ਇਸ ਇਹਨਾਂ ਦਾ ਪਿੰਡ ਅਗੋਲ ਸੀ, ਜੋ ਨਿੱਤ ਰੋਜ਼ ਵਾਂਗ ਇੱਕ ਦਿਨ ਬਾਬਾ ਜੀ ਮੱਝਾਂ ਚਾਰਦੇ ਸਨ। ਚੋਰਾਂ ਨੇ ਚੋਰਾਂ ਨੇ ਬਾਬਾ ਸਿੱਧ ਜੀ ਦਾ ਸੀਸ ਕੱਟ ਦਿੱਤਾ। ਇਹਨਾਂ ਦੀ ਧੜ ਚੋਰਾਂ ਚੋਰਾਂ ਨਾਲ ਲੜਦੀ ਹੋਈ ਇਸ ਸਥਾਨ ਤੱਕ ਆਈ। ਅਜਵਤੀ ਪੁਰਸ਼ ਜਾਣ ਕੇ ਚੋਰਾਂ ਨੇ ਚਰਨ ਫੜ ਕੇ ਮਾਫੀ ਮੰਗੀ। ਬਾਬਾ ਸਿੱਧ ਜੀ ਦੀ ਧੜ ਠੰਡੀ ਹੋ ਗਈ। ਇੱਥੇ ਨੇੜੇ ਬਾਰਾਂ ਪਿੰਡਾਂ ਦੇ ਖੈਰੇ ਗੋਤ ਜ਼ਿਮੀਂਦਾਰਾਂ ਨੇ ਬਾਬਾ ਸਿੱਧ ਜੀ ਜੀ ਜੋ ਕਿ ਖੈਰੇ ਗੋਤ ਦੇ ਸਨ, ਇਹਨਾਂ ਦੇ ਧੜ ਦਾ ਸੰਸਕਾਰ ਕਰਕੇ ਸਿੱਧ ਪੁਰਸ਼ ਜਾਣ ਕੇ ਸਮਾਧ ਬਣਾ ਕੇ ਪੂਜਣ ਲੱਗੇ। ਸਮਾਂ ਬੀਤਦਾ ਗਿਆ, ਬਹੁਤ ਸਾਰੇ ਮਹਾਂਪੁਰਖ ਇੱਥੇ ਕਾਫੀ ਸਮਾਂ ਰਹਿ ਕੇ ਚਲੇ ਗਏ। ਪਿੰਡ ਲਾਹੌਰਾਂ ਅਤੇ ਇਲਾਕਾ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਪ੍ਰਵਾਨ ਕਰਕੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਵੀਹ ਸਾਲ ਪਰਮ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਸਾੜਾ ਸਾਹਿਬ ਵਾਲਿਆਂ ਨੇ ਸਥਾਨ ਤਬਲਾਨ ਸਾਹਿਬ ਸ੍ਰੀ ਗੁਰੂ ਘਰ ਦੀ ਤਨ ਮਨ ਧਨ ਨਾਲ ਗੁਰੂ ਸਾਹਿਬ ਜੀ ਦੇ ਹੁਕਮ ਵਿੱਚ ਰਹਿ ਕੇ ਮਹਾਜਨ ਕਰਨ ਕਾਲੀ ਗੁਰੂ ਜੀ ਦੀ ਅਣਥੱਕ ਸੇਵਾ ਕੀਤੀ। ਗੁਰੂ ਸੇਵਾ ਤਪ ਸਿਰ ਤਪਸਾਰ ਸੇਵਾ ਕਰਤ ਹੋਏ ਨੀਲਾਮੀ, ਤਿਰਥ ਕਉ ਹੋ ਪ੍ਰਭਿਤ ਸੁਆਮੀ। ਐਸੀ ਨਾਮ ਦੀ ਕਮਾਈ ਕੀਤੀ ਕਿ ਇੱਕ ਵੀ ਸਵਾਸ ਵਿਸਤਾ ਨਹੀਂ ਜਾਣ ਦਿੱਤਾ। ਜੋ ਸਾਸ ਗ੍ਰਾਸ ਧਿਆਵੈ ਮੇਰਾ ਹਰ ਹਰ, ਸੋ ਗੁਰਮੁਖ ਗੁਣ ਮਨ ਭਾਵੈ। ਪਰਮ ਸੰਤ ਮਹਾਰਾਜ ਜੀ ਰਾੜਾ ਸਾਹਿਬ ਜਾਂ ਰਾੜਾ ਸਾਹਿਬ ਵਾਲਿਆਂ ਨੇ ਪ੍ਰਸੰਨਤਾ ਦੇ ਘਰ ਵਿੱਚ ਆ ਕੇ ਸੰਤ ਬਾਬਾ ਸੁਖਦੇਵ ਸਿੰਘ ਜੀ ਨੂੰ ਇਸ ਵਰ ਦਿੱਤੇ ਕਿ ਪਿਛਲੀ ਉਮਰ ਵਿੱਚ ਇਕੱਲੇ ਨਹੀਂ ਰਹੋਗੇ, ਕਿਸੇ ਵੀ ਪਦਾਰਥ ਦਾ ਘਾਟਾ ਨਹੀਂ ਰਹੇਗਾ, ਇੱਥੇ ਵੀ ਰਾਜ ਪਰਲੋਕ ਵਿੱਚ ਰਾਜ ਕਰੋਗੇ। ਨਿਸਤ ਵਾਕ ਸ਼ਹੀਅਤ ਵਿਨਾਸੀ ਰਵ ਸਰੀਆ ਬੇਨਾਦਾ, ਗੁਰ ਮਸੂਬਾ ਜਲ ਪਾਵਨ ਜਾਤੋ ਤਾਂ ਕੀ ਸਾਧ ਵਚਨ ਅਟਲਾਦਾ। ਨੌ ਸਾਵਣ ਉੱਨੀ ਸੌ ਤਰਾਸੀ ਨੂੰ ਪੂਰਨਮਾਲੀ ਪੂਰਨਮਾਸੀ ਵਾਲੇ ਦਿਨ ਸਵੇਰੇ ਅੰਮ੍ਰਿਤ ਵੇਲੇ ਬੜੀ ਧੂਮ ਧਾਮ ਨਾਲ ਭਾਰੇ ਨਗਰ ਕੀਰਤਨ ਨਾਲ ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਨੇ ਲਾਹੌਰਾ ਸਾਹਿਬ ਵਿਖੇ ਪਵਿੱਤਰ ਧਰਤੀ ਨੂੰ ਆਪਣੇ ਚਰਨ ਪਾਏ। ਉਸ ਸਮੇਂ ਇਸ ਸਥਾਨ ਦੇ ਛੋਟਾ ਜਿਹਾ ਦਰਬਾਰ ਸਾਹਿਬ ਸੀ, ਚਾਰ ਪੰਜ ਕਮਰੇ ਸਨ। ਸੰਤ ਮਹਾਰਾਜ ਜੀ ਨੇ ਇਸ ਧਰਤੀ ਦੀ ਕਾਇਆ ਹੀ ਪਲਟ ਦਿੱਤੀ, ਇਸ ਧਰਤੀ ਨੂੰ ਸੱਚਖੰਡ ਬੈਕੁੰਠ ਬਣਾ ਦਿੱਤਾ। ਥੋੜ੍ਹੇ ਹੀ ਸਮੇਂ ਵਿੱਚ ਬਹੁਤ ਸੁੰਦਰ ਦਰਬਾਰ ਸਾਹਿਬ ਬਣ ਗਿਆ। ਗੁਰੂ ਕਾ ਲੰਗਰ, ਵਿਸ਼ਾਲ ਦੀਵਾਨ ਹਾਲ, ਸਰੋਵਰ, ਭੋਰਾ ਸਾਹਿਬ, ਸੰਗਤ ਰਿਹਾਇਸ਼ੀ ਕਮਰੇ, ਬਾਰ੍ਹਵੀਂ ਤੱਕ ਸਕੂਲ, ਹਸਪਤਾਲ ਬਣਾਏ ਗਏ, ਹੋਰ ਇਮਾਰਤਾਂ ਬਣ ਗਈਆਂ। ਇੱਥੇ ਸ੍ਰੀ ਅਖੰਡ ਸਾਹਿਬ ਸਾਹਿਬ ਦੀਆਂ ਲੜੀਆਂ ਚੱਲਦੀਆਂ ਰਹਿੰਦੀਆਂ ਹਨ। ਨਿਤ ਨੇਮ ਅਨੁਸਾਰ ਸਵੇਰੇ ਆਸ਼ਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ, ਸ਼ਾਮ ਨੂੰ ਸ਼ਬਦ ਕੀਰਤਨ ਅਤੇ ਗੁਰ ਪ੍ਰਤਾਪ ਗੁਰੂ ਗ੍ਰੰਥ ਦੀ ਕਥਾ ਹੁੰਦੀ ਹੈ। ਦੁਪਹਿਰੇ ਦੋ ਵਜੇ ਕੀਰਤਨ ਸਿਖਾਇਆ ਜਾਂਦਾ ਹੈ। ਇੱਥੇ ਸਵੇਰੇ ਦਸ ਵਜੇ ਤੋਂ ਅੱਠ ਵਜੇ ਤੋਂ ਦਸ ਵਜੇ ਤੱਕ ਗੁਰਬਾਣੀ ਦੀ ਸੰਖਿਆ ਕਰਾਈ ਜਾਂਦੀ ਹੈ ਅਤੇ ਕੀਰਤਨ ਸਿੱਖਣਾ ਹੋਵੇ ਤਾਂ ਗੁਰੂ ਸਾਹਿਬ ਜੀ ਗੁਰੂ ਦੀ ਸੇਵਾ ਕਰਨੀ ਹੋਵੇ ਤਾਂ ਇਸ ਸਥਾਨ 'ਤੇ ਰਹਿਣ ਦਾ ਪੂਰਾ ਪ੍ਰਬੰਧ ਹੈ। ਹਰ ਮਹੀਨੇ ਪੂਰਨਮਾਸੀ ਨੂੰ ਸਵੇਰੇ ਅੱਠ ਵਜੇ ਅੰਮ੍ਰਿਤ ਛਕਾਇਆ ਜਾਂਦਾ ਹੈ। ਦਸ ਤੋਂ ਤਿੰਨ ਵਜੇ ਤੱਕ ਦੀਵਾਨ ਸਜਦਾ ਹੈ। ਇੱਥੇ ਲੱਖਾਂ ਪ੍ਰਾਨੀ ਜੋ ਕਿ ਅੰਮ੍ਰਿਤ ਛਕ ਕੇ ਜੀਵਨ ਸਫਲਾ ਕੀਤਾ ਕੀਤਾ ਹੈ। ਇੱਥੇ ਬਹੁਤ ਸਾਰੇ ਕੀਰਤਨੀਏ ਪ੍ਰਚਾਰਕ ਤਿਆਰ ਹੋਏ ਹਨ। ਇਸ ਸਾਰੇ ਹੀ ਸੇਵਾਦਾਰ ਨਿਸ਼ਕਾਮ ਸੇਵਾ ਕਰਦੇ ਹਨ। ਇਸ ਪ੍ਰਕਾਰ ਬਾਬਾ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਗੁਰਮਤਿ ਦਾ ਪ੍ਰਚਾਰ ਕਰਦੇ ਹੋਏ ਭੁੱਲ ਭਟਕੇ ਜੀਵਾਂ ਨੂੰ ਗੁਰੂ ਲੜ ਲਾਉਂਦੇ ਪਰਮੇਸ਼ਰ ਦੇ ਭਾਣੇ ਵਿੱਚ ਸਤਾਈ ਜੂਨ ਦੋ ਹਜ਼ਾਰ ਤਿੰਨ ਸੱਚਖੰਡ ਵਿੱਚ ਪੰਜਾਬ ਰਾਜੇ ਮਹਾਂਪੁਰਸ਼ਾਂ ਦੇ ਹੋਰ ਸਥਾਨ ਈਸ਼ਵਰ ਸਥਾਨ ਸੰਗਤਪੁਰਾ ਸੰਗਤਪੁਰਾ ਨਿਸ਼ਚਿਤ ਕਰਨਾਲ, ਭਗਤ ਧੰਨਾ ਜੱਟ ਕਾਹਲੋਂ ਕੋਟਲੀ ਮਾਨਸਾ, ਸਿੱਧਸਰ ਅੱਲਾ ਗੁਰਦੁਆਰਾ ਸਾਹਿਬ ਮੁੱਢੇ ਖੇੜਾ, ਗੁਰਦੁਆਰਾ ਰਖੜਾ, ਗੁਰਦੁਆਰਾ ਸਾਹਿਬ ਈਸ਼ਗੜ੍ਹ ਨਾਭਾ, ਈਸਰਗੜ੍ਹ, ਸੁਖਦੇਵ ਸਿੰਘ ਪੁਰਾ ਲਾਹੌਰਾਂ, ਅਮਲੋਹ, ਗੁਰਦੁਆਰਾ ਟਕੋਲੀ ਗੋੜ ਸਥਾਨਾਂ ਦੀ ਸੇਵਾ ਸੰਭਾਲ ਕਰਦਿਆਂ ਲਾਹੌਰਾ ਸਾਹਿਬ ਰਾਹੀਂ ਹੋ ਰਹੀਆਂ ਹਨ। ਇਹਨਾਂ ਸੇਵਾ ਦਾ ਮੌਜੂਦਾ ਮੁਖੀ ਕਸ਼ਮੀਰਾ ਸਿੰਘ ਜੀ ਕਰਵਾ ਰਹੇ ਹਨ। ਸਹਿਯੋਗੀ ਪ੍ਰਬੰਧਕ ਕਮੇਟੀ, ਗੁਰਦੁਆਰਾ ਲਾਹੌਰਾਂ ਸਾਹਿਬ ਨਾਭਾ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸੰਖੇਪ ਇਤਿਹਾਸ ਜੋ ਕਿ ਸੰਗਤਾਂ ਜ਼ਰੂਰ ਇੱਕ ਵਾਰੀ ਸਰਵਣ ਕਰਨ।
ਜੀ ਕਰੋ ਲੰਗਰ ਹਾਲ ਦੇ ਦਰਸ਼ਨ। ਦੇਖੋ ਜੀ ਕਿੰਨੀ ਸੋਹਣੀ ਦਿੱਖ ਹੈ ਲੰਗਰ ਸਾਹਿਬ ਦੀ। ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲੰਗਰ ਹਾਲ। ਭਾਈ ਇੱਧਰ ਚ ਆਈਏ ਭੋਰਾ ਸਾਹਿਬ ਚ ਮਾੜਾ ਜਿਹਾ। ਸ੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਤਪ ਸਥਾਨ ਭੋਰਾ ਸਾਹਿਬ ਦੇ ਦਰਸ਼ਨ ਆਪਾਂ ਕਰਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਭੋਰਾ ਸਾਹਿਬ ਦੇ। ਬੰਦ ਹੈ ਜੀ ਮੈਨੂੰ ਲੱਗਦਾ ਹੈ, ਟਾਈਮ ਹੁੰਦਾ। ਅੱਛਾ, ਫਿਲਹਾਲ ਭੋਰਾ ਸਾਹਿਬ ਬੰਦ ਕਰਿਆ ਹੋਇਆ ਸੰਗਤ ਵੱਲ, ਪਤਾ ਨਹੀਂ। ਹੂੰ ਆ ਜਾਓ। ਲਓ ਜੀ, ਸੰਗਤ ਪਈ ਸੇਵਾ ਕਰਦੀ ਹੋਈ। ਸੇਵਾ ਤੇ ਕੋਈ ਚੱਲਦੀ ਰਹਿੰਦੀ ਗੁਰੂ ਘਰਾਂ 'ਚ, ਸਦਾ ਹੀ ਚੱਲਦੀ ਰਹਿੰਦੀ ਰਹਿਣਾ। ਸ਼ਾਮ ਵਾਸਤੇ ਪ੍ਰਸ਼ਾਦਿਆਂ ਦੀ ਤਿਆਰੀ ਚੱਲ ਰਹੀ ਹੈ ਜੀ। ਮਾਈਆਂ ਸੇਵਾ ਕਰਦੀਆਂ ਹੋਈਆਂ। ਗੁਰਦੁਆਰਾ ਸਾਹਿਬ ਅਲਹੌਰਾ ਸਾਹਿਬ, ਪਿੰਡ ਅਲਹੌਰਾ ਨਾਭਾ ਵਿਖੇ ਪਹੁੰਚੇ ਹੋਏ ਹਾਂ ਆਪਾਂ ਅੱਜ।
ਮੋਬਾਈਲ ਤਾਂ ਕਰ ਲਾਂਗੇ, ਫੋਟੋ ਕਰਾ ਲਾਂਗੇ, ਫੋਟੋ ਕਰਾ ਲਾਂਗੇ ਇੱਕ ਅੱਧੀ।
ਹੂੰ ਤਾਂ ਦੇਖ ਲਈ ਹੈਗਾ ਵੀ ਹੈ। ਹੂੰ
ਉਹ ਜਵਾਕ ਖੜੇ ਆ
ਹਾਂ
ਉਹ ਮਹੱਲਾ।
ਪਰ ਰਾਜਾ ਕਹਿੰਦੇ ਹਨੂਮਾਨ ਜੀ ਇੱਕ ਕੁੜੀ ਨਾਲ ਕੀਤਾ ਸੀ। ਇਹਦੀ ਮੈਂ ਦੱਸ ਦਿੰਦਾ, ਉਹ ਉਹ ਜਗ੍ਹਾ ਆਦਮੀ ਜਿਹੜਾ ਉੱਥੇ ਪਾਂਡੂ ਰਾਜੇ ਨੇ ਤਪ ਕਰਿਆ ਸੀ, ਪਾਂਡਵਾਂ ਦਾ ਜਿਹੜਾ ਪੁੱਤਰ ਸੀ, ਪਾਂਡੂ ਰਾਜਾ ਜੋ ਉਸ ਨਾਲ। ਕਈ ਕਹਿੰਦੇ ਪਾਂਡਵਾਂ ਨੇ ਕਰਿਆ ਸੀ, ਕਹਿੰਦੇ ਪਾਂਡਵਾਂ ਨਹੀਂ ਕੀਤਾ, ਪਾਂਡੂ ਰਾਜੇ ਨੇ ਕੀਤਾ ਸੀ। ਉਹ ਵੀ ਜਗ੍ਹਾ ਪਾਂਡੂ ਤਲ, ਪਾਂਡੂ ਕੇਸ਼ਵਰ ਜਗ੍ਹਾ ਹੈ। ਉਦੋਂ ਕਹਾ ਬਦਰੀਨਾਥ ਹੁੰਦਾ।
ਹਾਂ
ਵਾਹ ਉੱਥੇ ਜਾਂਦੇ ਜਾਂਦੇ ਪੰਜੇ ਪਾਂਡੂ ਪਹਿਲਾਂ ਮਾਤਾ ਦਰੋਪਦਾ ਜੀ ਵੀ ਲੋਕ ਜਿਹੜਾ ਸਹਿਦੇਵ ਗਏ, ਅਰਜਨ ਤੇ ਭੀਮ ਕੱਲੇ ਰਹਿ ਗਿਆ ਸਤਰੰਗੀ ਯੁਧਿਸ਼ਠਰ।
ਚੁੱਪ। ਕਿੱਥੇ ਅੰਦਰ ਅੰਦਰ ਬੈਠਾ।
ਹੂੰ
ਕਹਿਣ ਲੱਗੇ ਜਿਹੜਾ ਇੱਕ ਨਾਲ ਧੋਖਾ ਗਿਆ, ਉਹ ਪੁੱਛਿਆ, ਕਹਿੰਦੇ ਇਹ ਦੱਸੋ ਤੁਸੀਂ ਪਾਪ ਨਾ
ਅಯ್ಯੋ ਸਖਤ ਬੈਠਣਾ ਸਖਤ ਮਨਾ ਲਿਖਿਆ ਵੀ ਹੋਇਆ ਉਹਦੇ ਉੱਤੇ, ਝੂਲੇ ਉੱਪਰ ਬੈਠਣਾ ਸਖਤ ਮਨਾ ਹੈ।
ਪਹਿਲਾਂ ਬਣਾ ਲਿਆ ਸੀ, ਉਰੇ ਬੈਠ ਕੇ ਗਿਆ ਸੀ ਛੋਟਿਆਂ ਨੂੰ।
ਅੱਛਾ ਹਾਂਜੀ, ਆ ਗਏ। ਦੇਖੋ ਭਾਈ, ਇਹ ਕਿੰਨੂ ਲੱਗ ਰਹੇ, ਕਿੰਨੂ ਦੇਖੋ। ਸੀ ਇਧਰ ਆਓ ਬੇਟਾ। ਹੂੰ ਹਾਂ ਓਏ, ਆ ਜਾਓ ਆ ਜਾਓ ਆ ਜਾਓ। ਨਹੀਂ ਲਓ ਜੀ, ਦੇਖੋ, ਕਰੋ ਜੀ ਦਰਸ਼ਨ, ਖਿੱਚ ਲਓ। ਭਾਈ ਹੁਣ ਆਪਾਂ ਚੱਲਾਂਗੇ ਲੰਗਰ ਹਾਲ 'ਚ। ਦੇਖੋ ਕਿੰਨਾ ਸੁੰਦਰ ਲੰਗਰ ਹਾਲ ਬਣਿਆ ਹੋਇਆ ਹੈ।
ਚਲੋ
ਚਾਹ ਪੁੱਛ ਲਓ ਜੀ ਖਾਲੀ।
ਰੋਟੀ ਨਹੀਂ।
ਦੇਖੋ ਜੀ ਲੰਗਰ ਹਾਲ ਦੇ ਕਰੋ ਦਰਸ਼ਨ, ਬਹੁਤ ਸੁੰਦਰ ਲੰਗਰ ਹਾਲ। ਹਾਂਜੀ ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਸੀ ਗੁਰਦੁਆਰਾ ਸਾਹਿਬ ਅਲਹੌਰਾ ਸਾਹਿਬ, ਜੋ ਕਿ ਨਾਭਾ ਦੇ ਨਜ਼ਦੀਕ ਪੈਂਦਾ ਹੈ। ਬਹੁਤ ਸੁੰਦਰ ਤੇ ਬਹੁਤ ਜ਼ਿਆਦਾ ਮਨ ਨੂੰ ਸਕੂਨ ਦੇਣ ਵਾਲਾ ਸਥਾਨ ਬਣਿਆ ਹੋਇਆ ਹੈ। ਬਹੁਤ ਆਨੰਦ ਆਇਆ, ਦਰਸ਼ਨ ਕੀਤੇ ਸਾਰੇ ਆਪਾਂ ਗੁਰੂ ਘਰ ਦੇ, ਤੇ ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ। ਸਾਰਾ ਬੁਲਾਓ ਦੇਖ ਕੇ ਆਪਣਾ ਬਹੁਤ ਸੁੰਦਰ ਸਥਾਨ ਬਣਿਆ ਹੋਇਆ ਹੈ। ਬਹੁਤ ਮਨ ਲੱਗਿਆ, ਆਉਣ ਨੂੰ ਦਿਲ ਤਾਂ ਨਹੀਂ ਕਰਦਾ ਸੀਗਾ, ਪਰ ਮਜਬੂਰੀ ਆਉਣਾ ਪੈਂਦਾ। ਬਹੁਤ ਵਧੀਆ ਸਥਾਨ ਬਣਿਆ ਹੋਇਆ। ਸਾਰੇ ਆਪਾਂ ਦਰਸ਼ਨ ਕੀਤੇ, ਸਾਰੇ ਦਰਸ਼ਨ ਤੁਸੀਂ ਵੀ ਕਰਿਓ ਤੇ ਬਲੌਗ ਨੂੰ ਸ਼ੇਅਰ ਵੀ ਕਰਿਓ, ਕਮੈਂਟ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।